ਦਾ ਗੁਰਬਾਣੀ ਦਾ ਸਿਧਾਂਤ ਇੱਕ ਹੈ ਗੁਰਬਾਣੀ ਦੀ ਸਿੱਖਿਆ ਇੱਕ ਹੈ ਇਹਦਾ ਮਤਲਬ ਫਿਰ ਵਿਚਾਰਧਾਰਾ ਵੀ ਸਾਰੀ ਇੱਕੋ ਹੀ ਹੈ ਨਾ ਸਾਰੇ ਭਗਤਾਂ ਦੀ ਪੱਟਾਂ ਦੀ ਗੁਰੂ ਸਾਹਿਬਾਨਾਂ ਦੀ ਸਿੱਖਾਂ ਦੀ ਤੇ ਫਿਰ ਆਏ ਦਿਨ ਵੰਡੀਆਂ ਪਾਉਣ ਦਾ ਜੋ ਯਤਨ ਕਿਉਂ ਕੀਤਾ ਜਾਂਦਾ ਉਹਦੀ ਉਹਦੀ ਵਜ੍ਹਾ ਨਾ ਅ ਅਮਰਪੀਤ ਵੀਰੇ ਇਹ ਆ ਕਿ ਜਦੋਂ ਇੱਕ ਵਿਚਾਰਧਾਰਾ ਗੁਰੂ ਦੀ ਲੋਕਾਂ ਚ ਜਾਊਗੀ ਤੇ ਲੋਕਾਂ ਦੀਆਂ ਚੌਧਰਾ ਮੁੱਕਣਗੀਆਂ ਹੂੰ ਤਾਂ ਰੋਲਾ ਵਿਚਾਰ ਧਾਰਾ ਦਾ ਨਹੀਂ ਆ ਰੋਲਾ ਆਪਣੀ ਚੌਧਰ ਬਚਾਉਣ ਦਾ ਹੈ ਤੇ ਆਪਣੀ ਚੌਧਰ ਨੂੰ ਵੱਡਾ ਕਰਨ ਵਾਸਤੇ ਕਿਸੇ ਵੱਡੇ ਨੂੰ ਆਪਣੇ ਨਾਲ ਜੋੜੀਏ ਤਾਂ ਕਿ ਮੇਰੀ ਚੌਧਰ ਵੱਡੀ ਹੋ ਜਾਏ ਭਗਤ ਰਵਿਦਾਸ ਜੀ ਦੀ ਵੀ ਗੱਲ ਹੁੰਦੀ ਹੈ ਨਾ ਹਾਂ ਹਾਂ ਬਿਲਕੁਲ ਗੁਰੂ ਨੇ ਕਿ ਭਗਤ ਹੈ ਬਿਲਕੁਲ ਪਰ ਜਦੋਂ ਆਪਾਂ ਇਹ ਗੱਲ ਲਿਖ ਦਿੰਨੇ ਆਂ ਵੀ ਭਗਤ ਰਵਿਦਾਸ ਸਾਹਿਬ ਜੀ ਮੈਂ ਅਕਸਰ ਪੋਸਟਾਂ ਦੇ ਵਿੱਚ ਇਦਾਂ ਹੀ ਲਿਖਦਾ ਕਥਾ ਦੇ ਵਿੱਚ ਵੀ ਮੈਂ ਲੈਕਚਰਾਂ ਦੇ ਵਿੱਚ ਤੁਸੀਂ ਵੀ ਇਦਾਂ ਹੀ ਬੋਲਦੇ ਹੋ ਜਦੋਂ ਸਾਹਿਬ ਲਫ਼ਜ਼ ਆ ਜਾਂਦਾ ਤਾਂ ਇਤਰਾਜ ਕੀ ਹੈ ਕਿਸੇ ਨੂੰ ਨੇ ਅਸਲ 'ਚ ਭਗਤ ਜੀ ਨੂੰ ਤਾਂ ਜਾਣਦੇ ਨਹੀਂ ਲੋਕ ਨਾ ਆਪਾਂ ਗੱਜੀ ਦਾ ਤਾਂ ਮਸਲਾ ਹੀ ਨਹੀਂ ਨਾ ਹੈਗਾ ਮੈਂ ਜੇ ਪਹਿਲਾਂ ਕਹਿ ਘਟਾਂ ਵੀ ਰੌਲਾ ਵਾ ਸਾਡੀ ਚੌਧਰ ਦਾ ਹੂੰ ਸਿਆਸਤ ਨੇ ਗੰਦੀ ਖੇਡ ਖੇਢੀ ਧੜਿਆਂ ਨੂੰ ਵੰਡ ਕੇ ਉਹਨਾਂ ਦੇ ਦਿਮਾਗ ਵਿੱਚ ਇਸ ਤਰ੍ਹਾਂ ਦੇ ਖਿਆਲ ਪੈਦਾ ਕਰਦੇ ਜੀ ਤਾਂ ਕਿ ਇਹਨਾਂ ਨੂੰ ਗਰੁੱਪਾਂ ਵਿੱਚ ਵੰਡ ਕੇ ਧੜਿਆਂ 'ਚ ਵੰਡ ਕੇ ਇਹਨਾਂ ਨੂੰ ਕਮਜ਼ੋਰ ਕੀਤਾ ਜਾਏ ਹੂੰ ਤਾਂ ਕਰਕੇ ਹੌਲੀ-ਹੌਲੀ ਸਾਨੂੰ ਕਮਜ਼ੋਰ ਕਰਕੇ ਸਾਨੂੰ ਧੜੇ ਬਣਾ ਕੇ ਵੰਡ ਲਿਆ ਗਿਆ ਤੇ ਅਸੀਂ ਸਾਰੇ ਹੌਲੀ ਹੌਲੀ ਕਮਜ਼ੋਰ ਹੋ ਗਏ ਹੂੰ ਜਦੋਂ ਕਿ ਭਗਤ ਗੁਰੂ ਸਤਗੁਰੂ ਸਾਹਿਬ ਇਹ ਸਾਰੇ ਸ਼ਬਦ ਇੱਕੋ ਜਿਹੇ ਨੇ ਜੀ ਜਦੋਂ ਤੁਸੀਂ ਸਾਹਿਬ ਸ਼ਬਦ ਵਰਤ ਰਹੇ ਹੋ ਕਿਸੇ ਦੇ ਨਾਲ ਤਾਂ ਛੋਟੀ ਗੱਲ ਨਹੀਂ ਹੈ ਜੀ ਬਾਣੀ ਚ ਤਾਂ ਪ੍ਰਮਾਤਮਾ ਨੂੰ ਸਾਹਿਬ ਸ਼ਬਦ ਕਿਹਾ ਜੀ ਜੇ ਭਗਤ ਜੀ ਦੇ ਨਾਲ ਸਾਹਿਬ ਸ਼ਬਦ ਵਰਤਿਆ ਜਾ ਰਿਹਾ ਤੇ ਉਹਦਾ ਮਤਲਬ ਅਸੀਂ ਤਾਂ ਭਗਤ ਛੱਡੋ ਗੁਰੂ ਛੱਡੋ ਇਸ ਤਰ੍ਹਾਂ ਬੰਨ ਰਹੇ ਆ ਫਿਰ ਜੀ ਨਹੀਂ ਤਾਂ ਪ੍ਰਮਾਤਮਾ ਦਾ ਰੂਪ ਮੰਨ ਰਹੇ ਆ ਜੀ ਦੂਜੀ ਗੱਲ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਉਹਨਾਂ ਦੀ ਬਾਣੀ ਦਰਜ ਕੀਤੀ ਗਈ ਤਾਂ ਉਹ ਇੱਕੇ ਥਾਂ ਤੇ ਹੋ ਗਏ ਨਾ 35 ਦੇ 35 ਮਹਾਪੁਰਸ਼ੀ ਬਿਲਕੁਲ ਉਹ ਵੱਡਾ ਛੋਟਾ ਦਰਜਾ ਬਦਰਜੀ ਤਾਂ ਖਤਮ ਹੋ ਗਈ ਸਾਰੀ ਕਹਾਣੀ ਜੀ ਭਗਤ ਰਵਿਦਾਸ ਜੀ ਦੀਆਂ ਆਪਣੀਆਂ ਵੀ ਜਿੰਨੀਆਂ 40 ਸ਼ਬਦ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਚ ਮਿਲਦੇ ਆ ਔਰ ਉਹ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਵਾਂ ਉਹਨਾਂ ਚ ਕਿਤੇ ਵੀ ਉਹ ਆਪਣੇ ਆਪ ਨੂੰ ਵੱਡਾ ਜਾਂ ਆਪਣੇ ਆਪ ਨੂੰ ਮਹਾਂ ਤਾਂ ਦਾਸ ਹੀ ਨਹੀਂ ਰਹਿ ਰੱਬ ਦੇ ਗੁਣ ਗਾ ਰਿਹਾ ਪਰਮਾਤਮਾ ਦੇ ਗੁਣ ਗਾ ਰਿਹਾ ਜੀ ਤੇ ਅਸੀਂ ਪਰਮਾਤਮਾ ਦਾ ਹੀ ਭਗਤ ਮੰਨ ਰਹੇ ਆ ਉਹਨੂੰ ਜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਬਾਣੀ ਦੀ ਸੰਪਾਦਨਾ ਕੀਤੀ ਆ ਤਾਂ ਉਹਨਾਂ ਨੇ ਭਗਤ ਸ਼ਬਦ ਨਾਲ ਉੱਥੇ ਬਕਾਇਦਾ ਜਦੋਂ ਹਾਲਾਂਕਿ ਬਾਕੀ ਕਿਸੇ ਦੇ ਨਾਲ ਕੋਈ ਸ਼ਬਦ ਨਹੀਂ ਵਰਤਿਆ ਹੋਇਆ ਨਹੀਂ ਵੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਵੇ ਉੱਥੇ ਮਹਲਾ ਪਹਿਲਾ ਮਹਲਾ ਦੂਜਾ ਇਦਾਂ ਹੀ ਵਰਤਿਆ ਜਾਂਦਾ ਹਾਂ ਇਦਾਂ ਹੀ ਵਰਤਿਆ ਪਰ ਜਦੋਂ ਭਗਤ ਸਹਿਬਾਨਾਂ ਦੀ ਬਾਣੀ ਆਉਂਦੀ ਉੱਥੇ ਬਕਾਇਦਾ ਲਿਖਿਆ ਹੁੰਦਾ ਬਾਣੀ ਭਗਤ ਰਵਦਾਸ ਜੀਓ ਕੀ ਬਾਣੀ ਭਗਤ ਕਬੀਰ ਜੀਓ ਕੀ ਕਿੰਨਾ ਸਤਿਕਾਰ ਹਮ ਲੋ ਉਹਨਾਂ ਨੂੰ ਆਦਬ ਨਾਲ ਕਿੰਨੇ ਨਾਲ ਉਥੇ ਸ਼ਬਦ ਵਰਤੇ ਗਏ ਜੀ ਤੋਂ ਗੱਲ ਇੰਨੀ ਕਿਹਾ ਵੀ ਜਿਹੜੇ ਉਹ 35 ਮਾਹ ਪੁਰਸ਼ ਇੱਕ ਰੂਪ ਹੋ ਕੇ ਉਹਨਾਂ ਨੇ ਸੰਸਾਰ ਦੇ ਵਿੱਚੋਂ ਚੌਧਰ ਦਾ ਕਰਮਕਾਂਡ ਦਾ ਪਖੰਡ ਦਾ ਜਿਹੜਾ ਜਿੰਨਾ ਬੋਲ ਬਾਲਾ ਖਤਮ ਕੀਤਾ ਰ ਉਹ ਸਾਰੇ ਬੰਦੇ ਆਪਣੇ ਚੌਧਰ ਦੇ ਬੋਲ ਬਾਲੇ ਨੂੰ ਪਖੰਡ ਦੇ ਬੋਲ ਬਾਲੇ ਨੂੰ ਜਿਉਂਦਾ ਕਰਨ ਵਾਸਤੇ ਉਹਨਾਂ ਨੂੰ ਅਲੱਗ-ਅਲੱਗ ਕਰਨ ਤੇ ਲੱਗੇ ਹੋਏ ਇੱਕ ਚੀਜ਼ ਹੋਰ ਮੈਂ ਦੇਖਦਾ ਹੁੰਨਾ ਬਈ ਜਦੋਂ ਇਹ ਸਾਰੇ ਮਹਾਂਪੁਰਖਾਂ ਦੀ ਗੱਲ ਆਉਂਦੀ ਹੈ ਹੂੰ ਉਦੋਂ ਅਸੀਂ ਸਰੀਰਕ ਰੂਪ ਦੇ ਵਿੱਚ ਕਿਉਂ ਦੇਖਦੇ ਆ ਉਹਨਾਂ ਨੂੰ ਅਸੀਂ ਜੋਤ ਰੂਪ ਦੇ ਵਿੱਚ ਕਹਿਣ ਤੋਂ ਭਾਵ ਹੈ ਸ਼ਬਦ ਰੂਪ ਦੇ ਵਿੱਚ ਕਿਉਂ ਨਹੀਂ ਦੇਖਦੇ ਬਿਲਕੁਲ ਜੇ ਸਰੀਰ ਨੂੰ ਮੰਨ ਰਹੇ ਆ ਤੇ ਅੱਜ ਫਿਰ ਮੂਰਤੀਆਂ ਵੀ ਬਣ ਗਈਆਂ ਨੇ ਜੇ ਸਰੀਰ ਨੂੰ ਮੰਨ ਰਹੇ ਆ ਤੇ ਤਸਵੀਰਾਂ ਵੀ ਸਾਹਮਣੇ ਆ ਗਈਆਂ ਗੁਰੂ ਸਾਹਿਬਾਨਾਂ ਦੇ ਵੀ ਆ ਗਈਆਂ ਤੇ ਭਗਤਾਂ ਦੀਆਂ ਵੀ ਆ ਗਈਆਂ ਨੇ ਸਾਹਮਣੇ ਆ ਨਾ ਲੋਕ ਪੂਜੀ ਜਾਂਦੇ ਨੇ ਹੁਣ ਤਾਂ ਭੰਗੜੇ ਪਾਉਣੇ ਸ਼ੁਰੂ ਕਰਤੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉਹਦੇ ਉੱਪਰਲੇ ਪਾਸੇ ਜਿਹੜਾ ਹੈਗਾ ਉਹ ਭਗਤ ਰਬਦਾਸ ਸਾਹਿਬ ਜੀ ਦੀ ਮੂਰਤੀ ਤਿਆਰ ਕਰਕੇ ਲਾਈ ਹੋਈ ਹੈ ਇਹਦਾ ਮਤਲਬ ਅਸੀਂ ਵਿਚਾਰ ਤਾਰਾ ਜਿਹੜੀ ਉਹ ਮੰਨਣਾ ਨੂੰ ਤਿਆਰ ਨਹੀਂ ਹਣੇ ਬਿਲਕੁਲ ਪੱਕੀ ਗੱਲ ਹੈ ਇਹ ਕਿ ਜਦੋਂ ਅਸੀਂ ਸ਼ਬਦ ਨੂੰ ਪੜਾਂਗੇ ਨਾ ਤੇ ਸਾਡਾ ਤਾਂ ਕਨਸੈਪਟ ਹੈ ਅਹੀਂ ਜੋਤ ਨੂੰ ਮੰਨਣ ਵਾਲੇ ਲੋਕਾਂ ਜਾਣੋ ਜੋਤ ਨਾ ਪੁੱਛੋ ਜਾਤੀ ਦੀ ਗੱਲ ਹੈ ਹਨਾ ਸਭ ਮੈਂ ਜੋਤ ਜੋਤ ਹੈ ਸੋਈ ਦੀ ਗੱਲ ਅਸੀਂ ਕਰਦੇ ਆ ਜੀ ਤੇ ਬਾਣੀ ਚ ਕਿਹਾ ਵੀ ਜੋਤ ਉਹ ਜੁਗਤ ਸ਼ਾਇ ਸ਼ਹਿਕਾਇਆ ਫਿਰ ਪਲਟੀ ਤਸਵੀਰ ਅਲੱਗ ਹੋ ਸਕਦੇ ਆ ਪਰ ਜੋਤ ਇੱਕ ਹੈ ਬਿਲਕੁਲ ਜੀ ਤਾਂ ਇਹ ਗੱਲ ਬਿਲਕੁਲ ਤੁਹਾਡੀ درست ਹੈ ਆ ਵੀ ਜੇ ਸਾਡੇ ਬੰਦੇ ਜੋਤ ਤੇ ਚਰਚਾ ਕਰਦੇ ਜੋਤ ਨਾਲ ਹੀ ਸੰਗਤ ਨੂੰ ਜੋੜਿਆ ਜਾਂਦਾ ਜੋਤ ਦਾ ਉਪਦੇਸ਼ ਹੀ ਲੋਕਾਂ ਤੱਕ ਜਾਂਦਾ ਤੇ ਸ਼ਾਇਦ ਇਹ ਢੜੇ ਬੰਦੀਆਂ ਐਡੇ ਵੱਡੇ ਪੱਦਰ ਤੇ ਪ੍ਰਮੋਟ ਵੀ ਨਾ ਹੁੰਦੀਆਂ ਤੇ ਢੜਿਆਂ ਦਾ ਇਕਲੇਸ਼ ਵੀ ਖੜਾ ਨਾ ਹੁੰਦਾ ਪਰ ਗੱਲ ਫਿਰ ਅਮਰਪ੍ਰੀਤ ਸਿੰਘ ਵੀਰੇ ਇਹੀ ਆ ਵੀ ਕੋਈ ਵੀ ਬੰਦਾ ਆਪਣੇ ਢੜੇ ਨੂੰ ਛੱਡਣਾ ਨਹੀਂ ਚਾਹੁੰਦਾ ਭਾਵੇਂ ਉਹ ਇਹ ਕਹਿ ਰਿਹਾ ਵੀ ਮੈਂ ਇੱਕ ਅਕਾਲ ਪੁਰਖ ਦੀ ਗੱਲ ਕਰਦਾ ਇੱਕ ਰੱਬ ਦੀ ਗੱਲ ਕਰਦਾ ਪਰਮਾਤਮਾ ਦੀ ਗੱਲ ਕਰਦਾ ਪਰ ਕਰਦਾ ਉਹ ਹੀ ਆ ਜੋ ਉਹਦਾ ਢੜਾ ਕਹਿ ਰਿਆ ਹੂੰ ਇਹ ਤਾਂ ਸਾਰੀ ਦੁਨੀਆ ਗੋੜ ਦੇ ਵੰਦੀ ਗੱਲਾਂ ਚੱਲ ਹੀ ਰਹੀ ਹੈ ਪ੍ਰਮਾਤਮਾ ਇੱਕ ਹੈ ਪਰ ਪ੍ਰਮਾਤਮਾ ਇੱਕ ਉਹ ਆ ਜਿਹੜਾ ਅਸੀਂ ਦੱਸ ਰਹੇ ਹਾਂ ਹੂੰ ਠੀਕ ਹੈ ਇਦਾਂ ਹੀ ਹੁਣ ਇਹ ਸਾਰੇ ਹੀ ਕਹੀ ਜਾਂਦੇ ਆ ਵੀ ਅਸੀਂ ਜੋਤ ਦੀ ਗੱਲ ਕਰਦੇ ਆਂ ਜੀ ਅਸੀਂ ਤਾਂ ਰੱਬ ਦੀ ਗੱਲ ਕਰਦੇ ਆਂ ਜੀ ਉਹ ਭਾਈ ਫਿਰ ਆਪਣੀ ਸਟੇਟਮੈਂਟ ਨਾ ਦੇਓ ਭਗਤ ਰਵਿਦਾਸ ਜੀ ਦੇ 40 ਸ਼ਬਦਾਂ ਨੂੰ ਉਹ ਤਾਂ ਵੇਖੋ ਤੋਹੀ ਮੋਹੀ ਮੋਹੀ ਤੋਹੀ ਅੰਤਰ ਅੰਤਿਕ ਐ ਸਾ ਬਿਲਕੁਲ ਉਹ ਤਾਂ ਇਸ ਮਿਤਕਰੇ ਨੂੰ ਖਤਮ ਹੀ ਕਰ ਰਿਹਾ ਬਿਲਕੁਲ ਜੀ ਫਿਰ ਭਗਤ ਜੀ ਹੋਣਾ ਤੇ ਸ਼ਬਦ ਤੁਸੀਂ ਵੇਖੋ ਕਿੱਡੇ ਕਮਾਲ ਦੇ ਆ ਕਿੰਨੇ ਖੂਬਸੂਰਤ ਸ਼ਬਦ ਵਰਤਦੇ ਆ ਉਹ ਕਹਿੰਦੇ ਵੀ ਯਾਰ ਤੁਸੀਂ ਮੈਨੂੰ ਇਦਾਂ ਮੰਨੀ ਜਾਂਦੇ ਹੋ ਵੀ ਇਹ ਚ ਮਾਰਿਆ ਤੇ ਜੁੱਤੀਆਂ ਗੰਢਦਾ ਹੂੰ ਆਂਦਾ ਅਸਲ ਚ ਮਾਰਦਾ ਮੈਨੂੰ ਤੁਸੀਂ ਲੱਗਦੇ ਹੋ ਚਮਰਟਾ ਗਾਂਠ ਨਾ ਜਨਈ ਲੋਕ ਗਠਾਵੇਂ ਪਨਹੀਂ ਬਿਲਕੁਲ ਮੈਂ ਤਾਂ ਇਹ ਇਹ ਮੈਨੂੰ ਤਾਂ ਐ ਲੱਗਦਾ ਵੀ ਤੁਸੀਂ ਸਾਰਾ ਮੇਰੇ ਨਾਲੋਂ ਵੱਧ ਗੰਢਣ ਦੇ ਤੋਂ ਤੁਸੀਂ ਲੱਗੇ ਹੋਏ ਆ ਜੀ ਸੋ ਇਸ ਲਈ ਉਹਨਾਂ ਦੇ ਸ਼ਬਦਾਂ ਨੂੰ ਧਿਆਨ ਨਾਲ ਕਿਤੇ ਵੀ ਪੜ ਕੇ ਵੇਖੋ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਆ ਮਾਦਵੇ ਕਿਆ ਕਹੀਆ ਭਰਾ ਮੈਂ ਐਸਾ ਜੈਸਾ ਮੰਨਿਆ ਹੋਏ ਨਾ ਜਿਉ ਤੁਹੀਂ ਮੰਨ ਰਹੇ ਹੋ ਇਦਾਂ ਹੈ ਹੀ ਨਹੀਂ ਐ ਫਿਰ ਤੁਸੀਂ ਹੋਰ ਸ਼ਬਦ ਵੇਖੋ ਬਹੁਤ ਵਾਰ ਅਸੀਂ ਪੜਦੇ ਆ ਬਹੁਤ ਵਾਰ ਹਮਸਰਦੀਨ ਦਿਆਲ ਨਾ ਤੁਮ ਸਰ ਜੀ ਕਿ ਮੈਂ ਤਾਂ ਹੈ ਹੀ ਮੰਗਤਾ ਆ ਬਿਲਕੁਲ ਜੀ ਕਿ ਮੇਰੀ ਮੇਰੇ ਨਾਲ ਮੇਰੇ ਤੇ ਤੁਸੀਂ ਔਰ ਸੱਚੀ ਮੱਚੀ ਰਵਦਾਸ ਜੀ ਜੇ ਅੱਜ ਦੇ ਸਾਡੇ ਇਸ ਸਿਲਸਿਲੇ ਨੂੰ ਵੇਂਦੇ ਹੋਣਗੇ ਉਹ ਕਹਿੰਦੇ ਹੋਣਗੇ ਵੀ ਯਾਰ ਮੈਂ ਤਾਂ ਨਿਮਾਣਾ ਬਣਨੀ ਵੀ ਰਾਜ਼ੀ ਆ ਮੈਂ ਤਾਂ ਬਹੁਤ ਹੇਠਲੇ ਪੱਧਰ ਤੇ ਆਪਣੇ ਆਪ ਨੂੰ ਸਾਰੇ ਗੁਰੂ ਸਾਹਿਬਾਨੀ ਨਾਨਕ ਨੀਚ ਕਹੇ ਵੀ ਚਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਹਮ ਮੈਲੇ ਤਮੋਜਲ ਕਰਤੇ ਉਹ 35 ਮਹਾਪੁਰਸ਼ ਤਾਂ ਹੀ ਇੱਕ ਹੋ ਸਕੇ ਵੀ ਉਹਨਾਂ ਚ ਕੋਈ ਵੀ ਇਹ ਨਹੀਂ ਸੀ ਵੀ ਮੈਂ ਕੁਝ ਹੈਗਾ ਜੀ ਔਰ ਸਾਡੇ ਬੰਦੇ ਇਹ ਜਿੰਨੇ ਵੀ ਆ ਅੱਜ ਭਵੇਂ ਭਗਤ ਰਵਦਾਸ ਜੀ ਨੂੰ ਇਸ ਕੱਲ ਤੇ ਜ਼ੋਰ ਲਾ ਰਿਆ ਵੀ ਗੁਰੂ ਕਹਿਣਾ ਉਹ ਵੀ ਜਿੱਦਣ ਭਗਤ ਰਵਿਦਾਸ ਜੀ ਦੀ ਵਿਚਾਰਤਾ ਦਾ ਸਮਝ ਜਾਣਗੇ ਨਾ ਉਸ ਦਿਨ ਕਹਿਣਗੇ ਹਮਸਰਦੀਨ ਦੇ ਆਲ ਨਾ ਤੁਮ ਸਰਾਪ ਪਿਆਰ ਕਿਆ ਕੀਜੇ ਵਾਹ ਗੱਲ ਤੇ ਇਹ ਹੈ ਵੀ 40 ਸ਼ਬਦ ਨੇ ਜਿਹੜੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਹਾਂ ਜੀਵਨ ਦੇ ਵਿੱਚ ਲੈ ਕੇ ਆਉਣ ਦੀ ਲੋੜ ਉਹ ਅਸੀਂ ਸਾਈਡ ਤੇ ਕਰ ਦਿੱਤੇ ਨੇ ਹਾਂ ਉਹਦੀ ਜਗ੍ਹਾ ਦੇ ਉੱਪਰ ਅਸੀਂ ਬਸ ਆਹੀ ਰੌਲਾ ਖੜਾ ਕਰ ਲਿਆ ਵੀ ਹਾਂ ਭਗਤ ਕਹਿਣਾ ਕਿ ਗੁਰੂ ਕਹਿਣਾ ਹੁਣ ਤਾਂ ਵੱਡੀਆਂ-ਵੱਡੀਆਂ ਸਟੇਜਾਂ ਤੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਵੀ ਸਤਗੁਰੂ ਕਹਿ ਲੋ ਤੇ ਕੀ ਹਰਜ ਹਾਂ ਉਹੀ ਗੱਲ ਨਾਲ ਜਦੋਂ ਬੰਦੇ ਨੇ ਆਪਣੇ ਨਾਲ ਗਾਖ ਜੋੜਨੇ ਹੋਣ ਲੋਕ ਜੋੜਨੇ ਹੋਣ ਜਦੋਂ ਮੈਂ ਪਿਛਲੇ ਦਿਨੀ ਕਥਾ ਦੌਰਾਨ ਵੀ ਬੇਨਤੀ ਕੀਤੀ ਸੀ ਵੀ ਇੱਕ ਵੇਲਾ ਸੀ ਜਿਹੜੇ 35 ਮਹਾਪੁਰਸ਼ਾਂ ਦੇ ਨਾਲ ਜੁੜੇ ਨਾ ਜੀ ਉਹ ਵਪਾਰੀ ਵੀ ਪ੍ਰਚਾਰਕ ਸਨ ਤੇ ਅੱਜ ਦੇ ਪ੍ਰਚਾਰਕ ਵੀ ਵਪਾਰੀ ਆ ਕਮਰਸ਼ੀਅਲ ਹੋ ਗਿਆ ਸਾਰਾ ਸਿਸਟਮ ਬੁਰਦਵਾਰਿਆਂ ਦਾ ਪ੍ਰਬੰਧਕ ਸਿਸਟਮਾ ਜਿਹੜਾ ਤੇ ਜਾਂ ਪ੍ਰਚਾਰਕ ਵੀ ਸਾਡੇ ਵੀਰ ਹੈ ਸਾਰੇ ਸਾਰੇ ਜਦੋਂ ਉਹ ਸਟੇਜਾਂ ਤੋਂ ਇਹ ਗੱਲ ਕਹੀ ਜਾ ਰਹੀ ਆ ਨਾ ਜੀ ਵੀ ਜਿਹੜਾ ਧਰਮ ਆ ਜਾਂ ਪ੍ਰਚਾਰ ਆ ਜਾਂ ਸਿੱਖੀ ਦੀ ਗੱਲ ਆ ਉਹਨੂੰ ਇਸ ਰੂਪ ਵਿੱਚ ਕਿਹਾ ਜਾਏ ਫਿਰ ਕੀ ਹੁੰਦਾ ਸਤਗੁਰੂ ਕਹਿ ਲਿਆ ਜਾਏ ਤੇ ਜੀ ਮਤਲਬ ਭਗਤ ਕਹਿਣ ਚ ਹਰਜ ਕੀ ਹੈ ਜੀ ਕਿਉਂ ਨਹੀਂ ਸਾਨੂੰ ਸਮਝ ਲੱਗਦੀ ਇਹ ਗੱਲ ਵੀ ਭਗਤ ਤੇ ਗੁਰੂ ਦੋਵੇਂ ਇੱਕੋ ਜਿਹੇ ਸ਼ਬਦ ਹੈਗਾ ਜੀ ਸੋ ਇਸ ਲਈ ਆਪਣੇ ਗਾਹਕ ਖੁਸ਼ ਕਰਨੇ ਆ ਆਪਣੇ ਮਗਰ ਨਾਲ ਆਉਣ ਵਾਲੇ ਬੰਦੇ ਖੁਸ਼ ਕਰਨੇ ਆ ਵੀ ਲੋਕ ਕਹਿਣ ਵੇਖਿਆ ਜੀ ਵੇਖੋ ਸਾਡੀ ਗੱਲ ਅੱਛਾ ਵੇਖੋ ਕਹਿ ਕੀ ਜਾ ਰਿਹਾ ਭਾਵੇਂ ਭਗਤ ਕਹਿ ਲੋ ਭਾਵੇਂ ਗੁਰੂ ਕਹਿ ਲੋ ਕੀ ਫਰਕ ਪੈਂਦਾ ਯਾਰ ਕੋਈ ਇੱਕ ਸਟੇਟਮੈਂਟ ਦੇ ਦਿਓ ਨਾ ਇਹ ਕੋ ਵੀ ਗੁਰੂ ਹੀ ਕਹਿਣਾ ਬਿਲਕੁਲ ਜੀ ਪਰ ਕਰੋ ਬਰੋ ਤੋਂ ਇਮਾਨਦਾਰੀ ਫਿਰ ਵੀ ਗੁਰੂ ਹੀ ਕਹਿਣਾ ਜੀ ਬਿਲਕੁਲ ਜੀ ਵਿਭਾਗਤ ਨਹੀਂ ਕਹਿ ਸਕਦੇ ਆਪਾਂ ਜੀ ਜੇ ਗੁਰੂ ਨਾਨਕ ਸਾਹਿਬ ਫਿਰ ਫਿਰ ਹਿੰਮਤ ਇੰਨੀ ਵਿਖਾ ਦਿਓ ਸਾਰਿਆਂ ਨੂੰ ਖੁਸ਼ ਕਰਨਾ ਨਾ ਅਗਲੇ ਨੇ ਗੱਲ ਹੋਈ ਆ ਨਾ ਵੀ ਆਪਣੇ ਗਾਹਕ ਬਣਾਉਣੇ ਉਹ ਹੁਣ ਮੈਨੂੰ ਗੱਲ ਯਾਦ ਆ ਗਈ ਹੈ ਤਾਂ ਹਾਸੇ ਜੀ ਵਾਲੀ ਗੱਲ ਹੈ ਵੀ ਕੋਈ ਬੰਦਾ ਇਹ ਤਾਂ ਇਦਾਂ ਦੇ ਬੰਦੇ ਨੇ ਸਾਡੇ ਸਟੇਜਾਂ ਤੇ ਵੀ ਪੰਚਾਇਤ ਕੋਲ ਕੋਈ ਬੰਦਾ ਫੈਸਲਾ ਕਰਾਉਣ ਚਲਾ ਗਿਆ ਜੀ ਵੀ ਸਾਡਾ ਫੈਸਲਾ ਦੋ ਧਿਰਾਂ ਵਿਚਾਰੇ ਆਪਣੇ ਆਪਣੇ ਪੱਖ ਉਹਨਾਂ ਨੇ ਜਾ ਕੇ ਦੱਸੇ ਇੱਕ ਧਿਰ ਨੇ ਪੱਖ ਦੱਸਿਆ ਤੇ ਪੰਚਾਇਤ ਸੁਣ ਕੇ ਕਹਿੰਦੀ ਵੀ ਗੱਲ ਤਾਂ ਤੇਰੀ ਠੀਕ ਹੈ ਹੂੰ ਹੁਣ ਦੂਜੀ ਧਿਰ ਕਹਿੰਦੀ ਵੀ ਤੁਸੀਂ ਇਹਦੀ ਗੱਲ ਸੁਣ ਲਈ ਸਾਡੀ ਤਾਂ ਸੁਣੀ ਨਹੀਂ ਤੇ ਤੁਸੀਂ ਇਹ ਫੈਸਲਾ ਵੀ ਦੇ ਦਿੱਤਾ ਵੀ ਇਹਦੀ ਗੱਲ ਠੀਕ ਹੈ ਵੀ ਸਾਡੀ ਗੱਲ ਵੀ ਸੁਣੋ ਉਹ ਕਹਿੰਦਾ ਚਲ ਤੁਸੀਂ ਵੀ ਦੱਸੋ ਉਹਨਾਂ ਗੱਲ ਦੱਸੀ ਕਹਿੰਦੇ ਗੱਲ ਤਾਂ ਤੁਹਾਡੀ ਵੀ ਠੀਕ ਹੈ ਕੋਣ ਤੁਹਾਡੇ ਵਰਗਾ ਸਿਆਣਾ ਸੱਜਣ ਬੈਠਾ ਸੀ ਉੱਥੇ ਉਹ ਕਹਿੰਦਾ ਯਾਰ ਚੰਗੀ ਗੱਲ ਹੈ ਤੁਹਾਡੀ ਤੁਸੀਂ ਉਹਨਾਂ ਦੀ ਸੁਣ ਕੇ ਵੀ ਕਹੀ ਜਾਂਦੇ ਹੋ ਠੀਕ ਹੈ ਇਹਦੀ ਸੁਣ ਕੇ ਵੀ ਕਹੀ ਜਾਂਦੇ ਹੋ ਠੀਕ ਕਹਿੰਦਾ ਗੱਲ ਤਾਂ ਤੇਰੀ ਵੀ ਠੀਕ ਹੈ ਗੱਲ ਗੱਲ ਤੇਰੀ ਵੀ ਠੀਕ ਹੈ ਸਹੀ ਗੱਲ ਹੈ ਵੀ ਇਹ ਯਾਰ ਕੋਈ ਗੱਲ ਥੋੜੀ ਹੈਗੀ ਆ ਵੀ ਤੁਸੀਂ ਕਿਹੇ ਬੰਨੇ ਲੱਗੋ ਤੁਸੀਂ ਜਦੋਂ ਗੁਰੂ ਸਾਹਿਬ ਨੇ ਫੈਸਲਾ ਦਿੱਤਾ ਪਾਣੀ ਚ ਫੈਸਲਾ ਹੈਗਾ ਉਹਨਾਂ ਦੇ 40 ਸ਼ਬਦਾਂ ਚੋਂ ਫੈਸਲਾ ਕਰਕੇ ਬਿਲਕੁਲ ਜੀ ਪੰਡਤ ਸੂਰ 76 ਪਤ ਰਾਜਾ ਭਗਤ ਬਰਾਬਰ ਰਔਰ ਨਾ ਕੋਈ ਹਾਂ ਹੁਣ ਕਿੱਡੀ ਕਮਾਲ ਦੀ ਗੱਲ ਹੈ ਵੀ ਭਗਤ ਵਰਗਾ ਤੇ ਹੈ ਹੀ ਕੋਈ ਨਹੀਂ ਹੋਰ ਕੋਈ ਨਹੀਂ ਕਿੱਥੇ ਅਸੀਂ ਰੱਖੀ ਬੈਠੇ ਤੁਸੀਂ ਤੁਸੀਂ ਕਹੋ ਵੀ ਸਤਗੁਰੂ ਜਦੋਂ ਗੁਰੂ ਸਾਹਿਬ ਨੇ ਫੈਸਲਾ ਦਿੱਤਾ ਭਗਤ ਵਰਗਾ ਹੈ ਹੀ ਨਹੀਂ ਦੁਨੀਆ ਚ ਕੋਈ ਹਾਂ ਕਿੱਡੀ ਵੱਡੀ ਗੱਲ ਆ ਪੰਡਤ ਸੂਰ ਛਤਰਪਤ ਰਾਜਾ ਹਾਂ ਭਗਤ ਬਰਾਬਰ ਉਹ ਭਾਈ ਗੁਰਦਾਸ ਜੀ ਦਾ ਲਾਲੋ ਭਗਤ ਭਗਤ ਜੱਗ ਵੱਜਿਆ ਹਾਂ ਹੋਰ ਤੋਂਿੱ ਕਿੱਡੀ ਵੱਡੀ ਚੌ ਚੱਕਾਂ ਦੇ ਵਿੱਚ ਚਮਰੇਟਾ ਹਾਂ ਪਰ ਇਹ ਕਹਿੰਦੇ ਨਹੀਂ ਨਹੀਂ ਐਹੀ ਜਿਹੜਾ ਜਿਹੜਾ ਚੌ ਚੱਕਾਂ ਚ ਗੱਲ ਹੋਈ ਆ ਨਾ ਉਹ ਛੱਡੋ ਸਾਡੀ ਗੱਲ ਸੁਣੋ ਅਸੀਂ ਜੋ ਕਹਿ ਰਹੇ ਆ ਇਹ ਸੁਣੋ ਹਾਂ ਅਸੀਂ ਜੋ ਕਹਿ ਰਹੇ ਆ ਅਸੀਂ ਜੋ ਕਹਿ ਰਹੇ ਆ ਉਹਨਾਂ ਦੇ ਵਿੱਚੋਂ ਬਹੁਤਿਆਂ ਨੇ ਖੁਦ ਭਗਤ ਰਵਿਦਾਸ ਜੀ ਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ ਪਾਣੀ ਤਾਂ ਦੂਰ ਦੀ ਗੱਲ ਹੈ ਉਹਨਾਂ ਨੇ ਵੇਖਿਆ ਹੀ ਬਹੁਤਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਮੈਨੂੰ ਬਹੁਤ ਫੋਨ ਆਏ ਵੀਰਾਂ ਨੇ ਦੇਖ ਰਹੇ ਹੋਣਗੇ ਹਨਾ ਬੜੀਆਂ ਗਾਲਾਂ ਵੀ ਕੱਢੀਆਂ ਮੇਰੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਮਾਂ-ਮਾ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਦੇ ਵਿੱਚ ਸ਼ੁਰੂਆਤ 'ਚ ਨਾਮ ਪੁੱਛਣ ਸਾਰ ਭੈਣ ਦੀ ਗਾਲ ਮਾਂ ਦੀ ਗਾਲ ਕੱਢਣੀ ਮੈਂ ਕਹਿੰਦਾ ਇਹ ਸਿੱਖਿਆ ਫਿਰ ਇਹੀ ਤਾਂ ਮੈਂ ਕਹਿ ਰਿਹਾ ਬਾਰ-ਬਾਰ ਸਿੱਖਿਆ ਕੀ ਹੈ 40 ਸ਼ਬਦਾਂ ਤੋਂ ਹਾਂ ਤੇ ਜੇ ਤੁਸੀਂ ਭੱਗ ਦੀ ਜਗਾ ਤੇ ਗੁਰੂ ਕਹਿਣ ਲੱਗ ਪਿਓ ਤਾਂ ਯਾਰ ਤੁਸੀਂ ਇਹ ਸਿੱਖਿਆ ਵੀ ਤੁਸੀਂ ਕਿਸੇ ਨੂੰ ਗਾਲ ਕੱਢੋ ਨਹੀਂ ਨਹੀਂ ਸਹਿਮਤ ਤੁਸੀਂ ਕਿਸੇ ਦੀ ਵਿਚਾਰ ਨਾਲ ਤਾਂ ਤੁਸੀਂ ਭਗਤ ਜੀ ਨੂੰ ਹੀ ਪੜ ਕੇ ਵੇਖੋ ਨਾ ਗੁਰੂ ਸਾਹਿਬਾਨਾ ਨੂੰ ਪੜ ਕੇ ਵੇਖੋ ਕਹਿੰਦੇ ਠੀਕ ਆ ਤੇਰੀ ਵਿਚਾਰ ਆਪਣੀ ਐ ਮੇਰੀ ਵਿਚਾਰ ਆਪਣੀ ਐ ਅਸੀਂ ਗੱਲ ਹੀ ਬਾਣੀ ਚ ਬਾਰ ਬਾਰ ਇਹ ਕਰਦੇ ਆਂ ਵੀ ਜਿਨੇ ਏਕਾ ਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਨੀ ਆ ਉਹਦੇ ਵਾਸਤੇ ਇਹ ਗੱਲ ਆ ਜਿਨੇ ਨਹੀਂ ਕਰਨੀ ਪਾਈ ਆਪਣਾ ਰਾਹ ਨਾ ਪਏ ਆਪਣੇ ਰਾਹ ਤੁਰੇ ਉਹਨੂੰ ਕੋਈ ਰੌਲਾ ਨਹੀਂ ਉਹਦਾ ਗੁਰੂ ਨਾਨਕ ਸਾਹਿਬ ਜੀ ਵੀ ਬਾਣੀ ਜਿਹੜੀ ਐ ਉਹ ਦਰਜ ਤਾਂ ਹੀ ਕਰਕੇ ਲੈ ਕੇ ਆਏ ਹੋਣਗੇ ਕਬੀਰ ਸਾਹਿਬ ਜੀ ਨੇ ਭਗਤ ਰਵਦਾਸ ਜੀ ਨੇ ਦੋ ਹੀ ਨੇ ਬਨਾਰਸ ਦੀ ਧਰਤੀ ਦੇ ਉੱਪਰ ਉਸਲੇ ਹੁਣ ਬਾਣੀ ਜਦੋਂ ਲਿਖ ਕੇ ਲੈ ਕੇ ਆਏ ਨੇ ਅੱਗੇ ਗੁਰੂ ਅੰਗਦ ਸਾਹਿਬ ਜੀ ਨੂੰ ਦਿੰਦੇ ਨੇ ਅੱਗੇ ਗੁਰੂ ਅਮਰਦਾਸ ਸਾਹਿਬ ਜੀ RAM DAS ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਅੱਗੇ ਜਿਹੜਾ ਹੈਗਾ ਉਹ ਰਾਗ ਲਿਖ ਕੇ ਨਾਲ ਹਨਾ ਸਾਰੀ ਤਰਤੀਬ ਦੇ ਕੇ ਉੱਪਰ ਮੰਗਲਾ ਚਾਰਨ ਲਿਖ ਕੇ ਜਦੋਂ ਉਸ ਸ਼ੁਭਤ ਕੀਤੀ ਜਾਂਦੀ ਹੈ ਇਹਦਾ ਮਤਲਬ ਤਾਂ ਸਾਫ਼ ਇਹੀ ਹੈ ਨਾ ਵਿਚਾਰਤਾ ਰਹਿਕ ਹੈ ਹਮ ਬਿਲਕੁਲ ਬਿਲਕੁਲ ਸਿਧਾਂਤ ਸਿੱਖਿਆ ਇੱਕ ਹੈ ਤਾਂ ਗੁਰੂ ਸਾਹਿਬ ਜੀ ਬਾਣੀ ਲੈ ਕੇ ਆਏ ਨੇ ਜੇ ਸਿੱਖਿਆ ਇੱਕ ਨਾ ਹੁੰਦੀ ਤਾਂ ਗੁਰੂ ਸਾਹਿਬ ਜੀ ਕਿੱਥੋਂ ਬਾਣੀ ਲੈ ਕੇ ਆਉਂਦੇ ਨਹੀਂ ਹੋਰ ਵੀ ਬਹੁਤ ਸਾਰੇ ਕਵੀ ਉਸ ਵੇਲੇ ਹੋਣਗੇ ਨਾ 35 ਕਵੀ ਥੋੜੀ ਹੋਣਗੇ ਜੀ ਇਹ ਕਿਦਾਂ ਹੋ ਸਕਦਾ ਵੀ ਤੁਸੀਂ ਹਿਸਟਰੀ ਨੂੰ ਚੈੱਕ ਕਰੋ ਕਿ 1469 ਤੋਂ ਲੈ ਕੇ 1708 ਤੱਕ ਸਿਰ 35 ਕਵੀ ਹੋਏ ਨੇ ਜੀ ਇਹਦਾ ਮਤਲਬ ਬਹੁਤ ਸਾਰੇ ਹੋਰ ਕਵੀ ਵੀ ਹੋਣਗੇ ਉਹਨਾਂ ਵੇਲੇਾਂ 'ਚ ਪਰ ਜਿਹੜੇ ਏਕ ਓੰਕਾਰ ਦੇ ਦਾਇਰੇ 'ਚ ਆਉਂਦੇ ਆ ਜਿਹੜੇ ਗੁਰਪ੍ਰਸਾਦ ਦੀ ਗੱਲ ਕਰਦੇ ਆ ਜਿਹੜੇ ਇੱਕ ਰੱਬ ਦੀ ਗੱਲ ਕਰਦੇ ਆ ਉਹਨਾਂ ਦਾ ਇੱਕ ਆਫਲਾ ਬਣ ਗਿਆ ਬਾਕੀਆਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਬਿਲਕੁਲ ਜੀ ਕਿੰਨੇ ਬੰਦੇ ਆ ਜਿਨ੍ਹਾਂ ਨੇ ਲਿਖ ਲਿਖ ਕੇ ਵਿਰੋਧ ਕੀਤਾ ਵੀ ਨਹੀਂ ਇਹ ਤਾਂ ਜਿਹੜੀ ਬਾਣੀ ਆ ਉਹ ਤਾਂ ਇੱਕ ਮਾਤ ਇਕੱਠੇ ਸਾਰੇ ਬੈ ਹੀ ਨਹੀਂ ਸਕਦੇ ਹੂੰ ਸੋ ਇੱਕ ਚੀਜ਼ ਹੋਰ ਵੀ ਧਿਆਨ ਨਾਲ ਸਮਝਣੀ ਚਾਹੀਦੀ ਸਾਰਿਆਂ ਨੂੰ ਜੇ ਤੇ ਆਪਾਂ ਸੱਚੀ ਸਮਝਣਾ ਚਾਹੁੰਦੇ ਆ ਭਾਵੇਂ ਜਿਹੜੇ ਇਹ ਕਹਿੰਦੇ ਆ ਕਿ ਉਹਨਾਂ ਨੂੰ ਗੁਰੂ ਕਹਿਣਾ ਆ ਜਾਂ ਜਿਹੜੇ ਇਹ ਕਹਿੰਦੇ ਆ ਭਗਤ ਕਹਿਣਾ ਅਸੀਂ ਸਾਰੇ ਵੀ ਦਰਜਾ ਬਦਰਦੀ ਖਤਮ ਕਰੀਏ ਬਿਲਕੁਲ ਇਸ ਧਰਮ ਤੋਂ ਬਾਹਰ ਨਾ ਦੂਜਾ ਇੱਕ ਪੱਖ ਜ਼ਰੂਰੀ ਸਾਰਿਆਂ ਦੇ ਵਿਚਾਰਨ ਵਾਲਾ ਵਾ ਇਹਨੂੰ ਇਦਾਂ ਸਮਝ ਲਓ ਕਿ ਜਦੋਂ ਘਰ ਵਿੱਚ ਗੰਦਗੀ ਪਈ ਹੋਵੇ ਨਾ ਜੀ ਤੇ ਚਾੜੂ ਜਿਹੜਾ ਉਹ ਗੰਦਗੀ ਬਾਹਰ ਸੁੱਟ ਦਿੰਦਾ ਸਾਰੀ ਇਕੱਠੀ ਕਰਕੇ ਪਰ ਝਾੜੂ ਗੰਦਗੀ ਉਦੋਂ ਹੀ ਕੱਢ ਸਕਦਾ ਵਾ ਜਦੋਂ ਉਹਦਾ ਲੱਕ ਵੱਜਾ ਹੋਵੇ ਜੀ ਤੇ ਝਾੜੂ ਦੇ ਤੀਲੇ ਖਿਲਰ ਜਾਣ ਨਾ ਹੂੰ ਤਾਂ ਉਹ ਗੰਦਗੀ ਨਹੀਂ ਹੋ ਸਕਦਾ ਹੁੰਦਾ ਬਿਲਕੁਲ ਇਹਨਾਂ 35 ਮਹਾਪੁਰਸ਼ਾਂ ਨੇ ਲੱਕ ਬਨ ਕੇ ਨਾ ਹੂੰ ਇਸ ਮੁਲਕ ਵਿੱਚੋਂ ਗੰਦਗੀ ਕਾਮ ਕ੍ਰੋਧ ਬੁਰਾਈਆਂ ਨਫ਼ਰਤਾਂ ਈਰਖਾ ਵੱਡਾ ਛੋਟਾ ਦਰਜੇ ਬਦਰਜੇ ਔਰ ਇੱਥੋਂ ਤੱਕ ਮਤਲਬ ਇਹ ਹਾਲਾਤ ਸੀ ਇੱਥੇ ਅੱਜ ਵੀ ਹੈਗੇ ਆ ਅੱਜ ਵੀ ਹਿੰਦੁਸਤਾਨ ਦੇ ਬਹੁਤ ਸਾਰੇ ਏਰੀਏ ਆ ਜਿੱਥੇ ਇਸ ਜਾਤ ਨਾਲ ਸੰਬੰਧਤ ਬੰਦੇ ਘੋੜੇ ਤੇ ਨਹੀਂ ਚੜ੍ਹ ਸਕਦੇ ਜੀ ਅੱਜ ਵੀ ਤੁਸੀਂ ਵੇਖੋ ਇੱਕ ਵੀ ਸਦੀ ਚ ਵੀ ਹੈਗਾ ਹੈ ਬਿਲਕੁਲ ਗੁਰੂ ਸਾਹਿਬ ਨੇ ਸਾਰਾ ਕੁਝ ਦੁਨੀਆ ਦੇ ਅੰਦਰੋਂ ਇਹ ਕੂੜਕਬਾੜ ਹੁੰਝ ਕੇ ਬਾਹਰ ਸੁੱਟਿਆ ਜੀ ਅੱਜ ਵੀ ਉਹ ਤਾਕਤਾਂ ਐਕਟਿਵ ਹੋਈਆਂ ਪਈਆਂ ਉਹਨਾਂ ਨੂੰ ਲੱਗਦਾ ਵੀ ਜੇ 35 ਦਾ ਲੱਕ ਵੱਜਾ ਰਿਹਾ ਗਿਆ ਨਾ ਕਿਤੇ ਤੇ ਇਹਨਾਂ ਨੇ ਬਹੁਤ ਕੁਝ ਕੂੜਕਬਾੜ ਹੁੰਝ ਕੇ ਬਾਹਰ ਸੁੱਟ ਦੇਣਾ ਹੂੰ ਇਹਦੇ 'ਚ ਬਹੁਤ ਸਾਰੇ ਪ੍ਰਚਾਰਕ ਵੀ ਤੇ ਬਹੁਤ ਸਾਰੀਆਂ ਸਾਡੀਆਂ ਜਥੇਬੰਦੀਆਂ ਵੀ ਇਨਵੋਲਵ ਨੇ ਵੀ ਇਹਨਾਂ 35 ਦਾ ਲੱਖ ਵੱਜਾ ਨਾ ਰਹਿ ਜਾ ਕਿਤੇ ਜੀ ਇਹ ਗੰਦਗੀ ਨੂੰ ਖਤਮ ਨਾ ਕਰ ਦੇਣਗੇ